ਇਹ ਜੋ ਤਸਵੀਰਾਂ ਤੁਸੀਂ ਵੇਖ ਰਹੇ ਹੋ, ਲੁਧਿਆਣਾ ਦੇ ਥਾਣਾ ਡਿਵੀਜ਼ਨ ਨੰਬਰ 2 ਦੇ ਕੋਲ ਦੀਆਂ ਨੇ, ਜਿੱਥੇ ਕਿ ਅਚਾਨਕ ਅੱਗ ਲੱਗ ਗਈ ਹੈ। ਅੱਗ ਲੱਗਣ ਦੇ ਕੀ ਕਾਰਨ ਨੇ, ਇਸ ਦੇ ਬਾਰੇ ਅਜੇ ਕੁਝ ਵੀ ਪਤਾ ਹੈ ਜੋ ਨਹੀਂ ਚੱਲ ਸਕਿਆ। ਸੋ ਦੱਸ ਦਈਏ ਕਿ ਇੱਥੇ ਸਾਈਡ ਤੇ ਆਟੋ ਵੀ ਖੜਦੇ ਨੇ ਅਤੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇੱਥੇ ਨਸ਼ੇੜੀ ਵੀ ਆ ਕੇ ਬੈਠਦੇ ਨੇ ਤੇ ਨਸ਼ਾ ਕਰਦੇ ਨੇ। ਉੱਥੇ ਦੇ ਲੋਕਾਂ ਦਾ ਕਹਿਣਾ ਹੈ ਕਿ ਕਈ ਵਾਰ ਇਸ ਬਾਰੇ ਕੰਪਲੇਂਟ ਵੀ ਕੀਤੀ ਗਈ, ਪਰ ਫਿਰ ਵੀ ਕੋਈ ਐਕਸ਼ਨ ਹੈ ਜੋ ਨਹੀਂ ਲਿਆ ਗਿਆ। ਸੋ ਦੱਸ ਦਈਏ ਕਿ ਤਸਵੀਰਾਂ ਜੋ ਤੁਸੀਂ ਆਪਣੀ ਫੋਨ ਦੀ ਸਕਰੀਨ ਤੇ ਵੇਖ ਰਹੇ ਹੋ, ਇਹ ਲੁਧਿਆਣਾ ਦੇ ਥਾਣਾ ਡਿਵੀਜ਼ਨ ਨੰਬਰ 2 ਦੇ ਕੋਲ ਦੀਆਂ ਨੇ, ਜਿੱਥੇ ਕਿ ਇਹ ਅੱਗ ਲੱਗੀ ਹੈ। ਸੋ ਦੱਸ ਦਈਏ ਕਿ ਇਸ ਦੇ ਨਾਲ ਹੀ ਰਿਹਾਇਸ਼ੀ ਏਰੀਆ ਵੀ ਹੈ ਤੇ ਲੋਕਾਂ ਦਾ ਕਹਿਣਾ ਹੈ ਕਿ ਉਹ ਨਸ਼ੇੜੀਆਂ ਦੇ ਕਰਕੇ ਵੀ ਕਾਫੀ ਪਰੇਸ਼ਾਨ ਰਹਿੰਦੇ ਨੇ।
ਯਾਰ।